ਇਸ਼ਕ ਆਪ ਵੀ ਅਵੱਲਾ, ਇਹਦੇ ਕੰਮ ਵੀ ਅਵੱਲੇ। ਜਿਹਦੇ ਪੇਸ਼ ਪੈ ਜਾਵੇ ਕੱਖ ਛੱਡਦਾ ਨਹੀਂ ਪੱਲੇ। ਵੇਲਾ ਦੁੱਖਾਂ ਦਾ ਬੇਸ਼ੱਕ ਹੋਵੇ, ਓ ਕਦੀ ਯਾਰ ਦੀ ਨਾ ਅੱਖ ਰੋਵੇ। ਓ ਦਿਲ ਦੀਆਂ ਖੁਸ਼ੀਆਂ ਤੇ ਰੱਬਾ ਮਾਹੀਏ ਦਾ ਹੱਕ ਹੋਵੇ।
ਯੁਵਰਾਜ ਜੀ, ਮੈਂ ਤੁਸੀਂ ਵਾਇਸ ਆਫ ਪੰਜਾਬ ਵਿੱਚ ਵੀ ਗਏ ਸੀਗੇ, ਸੀਜ਼ਨ 8 ਵਿੱਚ ਗਏ ਸੀਗੇ।
ਹਾਂਜੀ।
ਤੇ ਫਿਰ ਉੱਥੇ ਕਿਹੜੇ ਕਿਹੜੇ ਜੱਜ ਸੀਗੇ ਤੁਹਾਡੇ ਸਾਹਮਣੇ?
ਤੇ ਉੱਥੇ ਜੇ ਉਸਤਾਦ ਸਚਿਨ ਅਹੂਜਾ ਜੀ ਤੇ ਅਮਨ ਨੂਰੀ ਮੈਮ ਸੀਗੇ ਤੇ ਵੀਰ ਸਿੰਘ ਸਰ ਸੀਗੇ ਜੀ।
ਜੀ। ਇੰਨੇ ਵਧੀਆ ਉਸਤਾਦ ਜੱਜ ਸੀਗੇ ਤੇ ਤੁਸੀਂ ਗਏ ਹੋ, ਉਮਰ ਵੀ ਛੋਟੀ ਸੀ, ਤਾਂ ਤੁਹਾਨੂੰ ਘਬਰਾਹਟ ਨਹੀਂ ਹੋਈ ਏਡੇ ਵੱਡੇ ਪਲੇਟਫਾਰਮ 'ਤੇ ਗਏ?
ਹਾਂਜੀ, ਸ਼ੁਰੂ ਸ਼ੁਰੂ ਤੋਂ ਮੈਨੂੰ ਜਦੋਂ ਮੈਂ ਆਡੀਸ਼ਨ ਪਾਸ ਕੀਤਾ, ਮੈਗਾ ਆਡੀਸ਼ਨ ਪਾਸ ਕਰਦਾ ਸੀ ਨਾ, ਉਦੋਂ ਮੈਨੂੰ ਥੋੜ੍ਹੀ ਥੋੜ੍ਹੀ ਘਬਰਾਹਟ ਹੋਈ ਸੀ। ਇਸ ਤੋਂ ਬਾਅਦ ਹੌਲੀ ਹੌਲੀ ਘਬਰਾਹਟ ਦੂਰ ਹੋ ਗਈ ਸਟੂਡੀਓ ਰਾਊਂਡ 'ਚ ਜਦੋਂ ਮੈਂ ਪਹੁੰਚਿਆ।
ਕਹਿੰਦਾ ਮਤਲਬ ਜਦੋਂ ਸਾਰੇ ਆਪਣੇ ਆਪ ਆਪਣੇ ਵਰਗੇ ਲੱਗਣ ਲੱਗ ਗਏ, ਤੁਹਾਨੂੰ ਪਿਆਰ ਦੇਣ ਲੱਗ ਗਏ, ਹੈ ਨਾ, ਤੁਹਾਨੂੰ ਘਬਰਾਹਟ ਦੂਰ ਹੋਣ ਲੱਗ ਗਈ।
ਹਾਂਜੀ, ਉਦੋਂ ਘਬਰਾਹਟ ਦੂਰ ਹੋ ਗਈ ਸੀ।
ਤੇ ਤੁਸੀਂ ਉਸ ਵਕਤ ਮੈਂ ਤੁਹਾਡਾ ਉਹ ਗੀਤ ਸੁਣਿਆ ਸੀਗਾ, ਤੁਸੀਂ ਜਦੋਂ ਮੈਡਮ ਅਮਨ ਨੂਰ ਜੀ ਰੋ ਪਏ ਸੀਗੇ, ਸਿਕੰਦਰ ਸਾਹਿਬ ਦਾ ਗੀਤ ਸੁਣਾਇਆ ਸੀਗਾ, ਪਲੀਜ਼ ਉਹ ਅੱਗੇ ਇੱਕ ਗੀਤ ਸੁਣਾ ਦਿਓ।
ਹਾਂਜੀ ਜੀ, ਸੁਣਾ ਦਿੰਦੇ ਜੀ। ਬੇਵਸ ਆ ਸਾਡਾ ਵਸ ਨਹੀਂ ਚੱਲਦਾ, ਬੇਵਸ ਆ ਸਾਡਾ ਵਸ ਨਹੀਂ ਚੱਲਦਾ, ਤੇ ਕੀ ਆ ਸਾਡਾ ਖੋਣਾ। ਹਾਏ ਮਾੜੇ ਦਾ ਕੀ ਜ਼ੋਰ ਮੁਹੰਮਦ, ਉਹਨੇ ਨਸ ਜਾਣਾ।
ਜਾਂ ਰੋਣਾ। ਓ ਨੇ ਨਸ ਜਾਣਾ ਜਾਂ ਰੋਣਾ। ਪਤਾ ਲੱਗ ਜੇਗਾ ਤੈਨੂੰ, ਪਤਾ ਲੱਗ ਜੇਗਾ ਤੈਨੂੰ, ਪਤਾ ਲੱਗ ਜੇਗਾ ਤੈਨੂੰ, ਤੂੰ ਗਮ ਢੋ ਕੇ ਤਾਂ ਵੇਖੀਂ, ਕਦੇ ਸਾਡੇ ਵਾਂਗੂ ਕੱਲਾ ਬਹਿ ਕੇ ਰੋ ਕੇ ਤਾਂ ਵੇਖੀਂ, ਕਦੇ ਸਾਡੇ ਵਾਂਗੂ ਕੱਲਾ ਬਹਿ ਕੇ ਰੋ ਕੇ ਤਾਂ ਵੇਖੀਂ, ਕਦੇ ਸਾਡੇ ਵਾਂਗੂ ਕੱਲਾ ਬਹਿ ਕੇ ਰੋ ਕੇ ਤਾਂ ਵੇਖੀਂ।
ਸੋ ਆਪਾਂ ਗੱਲਬਾਤ ਕਰਦੇ ਹਾਂ ਯੁਵਰਾਜ ਮੁੱਦਕੀ ਨਾਲ। ਹਾਂਜੀ ਯੁਵਰਾਜ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਤੇ ਸਭ ਤੋਂ ਪਹਿਲਾਂ ਜੀ ਮੈਂ Punjab Aab Tak news ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਮੇਰੇ ਘਰ ਪਹੁੰਚ ਕੀਤੀ ਅਤੇ ਮੇਰੀ ਸਪੋਰਟ ਲਈ ਆਏ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਰ ਜੀ।
ਯੁਵਰਾਜ ਜੀ, ਤੁਹਾਨੂੰ ਗਾਉਣ ਦਾ ਸ਼ੌਂਕ ਕਦੋਂ ਤੋਂ ਪਿਆ? ਤੁਹਾਡੇ ਉਸਤਾਦ ਕੌਣ ਨੇ?
ਜੀ ਮੈਨੂੰ ਗਾਉਣ ਦਾ ਸ਼ੌਂਕ ਤਾਂ ਮਤਲਬ ਕਿ 8 ਸਾਲ ਦੀ ਉਮਰ 'ਚ ਪੈ ਗਿਆ ਸੀ ਅਤੇ ਮੇਰੇ ਉਸਤਾਦ ਜੀ ਮੈਨੂੰ ਫਿਰ ਫਾਦਰ ਸਾਹਿਬ ਨੇ ਮੈਨੂੰ ਉੱਥੇ ਇੱਕ ਰਾਗੀ ਸਿੰਘ ਸੀ ਮੋਗੇ ਸ਼ਹਿਰ ਦੇ ਵਿੱਚ ਅਤੇ ਗੁਰਮੀਤ ਸਿੰਘ ਸੀ ਉਹਨਾਂ ਦਾ ਨਾਮ, ਅਤੇ ਫਿਰ ਮੈਂ ਉਹਨਾਂ ਤੋਂ ਸਿੱਖਿਆ ਅਤੇ ਇਸ ਤੋਂ ਬਾਅਦ ਅਸੀਂ ਸ਼ਿਫਟ ਹੋ ਗਏ ਪਿੰਡ ਦੇ ਵਿੱਚ ਅਤੇ ਇਸ ਤੋਂ ਬਾਅਦ ਮੇਰੇ ਉਸਤਾਦ ਜੀ ਪਾਪਾ ਨੇ।
ਜੀ। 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 ਚਲੋ, ਕਹਿਣ ਦਾ ਮਤਲਬ ਘਰੋਂ ਹੀ ਤੁਹਾਨੂੰ ਗਾਉਣ ਦੀ ਗੁੜ੍ਹਤੀ ਮਿਲੀ ਆ, ਬਹੁਤ ਵਧੀਆ ਗੱਲ ਆ।
ਹਾਂਜੀ।
ਅਤੇ ਯੁਵਰਾਜ ਜੀ, ਤੁਹਾਡੀ ਉਮਰ ਦੀ ਗੱਲ ਕਰੀਏ ਅਤੇ ਪੜ੍ਹਾਈ ਦੀ ਗੱਲ ਕਰੀਏ, ਤੁਹਾਡੀ ਉਮਰ ਕਿੰਨੀ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਮੇਰੀ ਉਮਰ ਤਾਂ ਹੁਣ ਵੈਸੇ 15 ਤੋਂ ਥੋੜ੍ਹੀ ਪਲੱਸ ਹੀ ਹੈ ਅਤੇ ਪੜ੍ਹਾਈ ਮੈਂ ਪਲੱਸ 1 ਦੇ ਵਿੱਚ ਪੜ੍ਹਦਾ ਅਤੇ ਵਧੀਆ ਚੱਲ ਰਹੀ ਪੜ੍ਹਾਈ।
ਚਲੋ ਚਲੋ ਯੁਵਰਾਜ ਜੀ, ਤੁਸੀਂ ਪਹਿਲਾਂ ਆਪਣੀ ਪਿਆਰੀ ਆਵਾਜ਼ ਵਿੱਚ ਇੱਕ ਮਿੱਠਾ ਗੀਤ ਸੁਣਾਓ ਵਧੀਆ ਜਿਹਾ।
ਹਾਂਜੀ। ਇੱਕ ਮੈਂ ਕੱਲ੍ਹ ਇੰਸਟਾਗ੍ਰਾਮ ਦੇ ਉੱਪਰ ਰੀਲ ਪਾਈ ਸੀਗੀ ਅਤੇ ਡਿਊਟ ਸੌਂਗ ਆ ਮਾਸਟਰ ਸਲੀਮ ਸਾਹਿਬ ਜੀ ਦਾ, ਗੁਰਮੀਤ ਸਿੰਘ ਜੀ ਦਾ, ਨਛੱਤਰ ਗਿੱਲ ਭਾਜੀ ਜੀ ਦਾ ਅਤੇ ਹੋਰ ਜਣੇ ਵੀ ਗਾਇਆ ਅਤੇ ਮੈਂ ਤੁਹਾਨੂੰ ਉਹ ਸੁਣਾਉਂਦਾ ਜੀ। ਇਸ਼ਕ ਆਪ ਵੀ ਅਵੱਲਾ, ਇਹਦੇ ਕੰਮ ਵੀ ਅਵੱਲੇ, ਜਿਹਦੇ ਪੇਸ਼ ਪੈ ਜਾਵੇ ਕੱਖ ਛੱਡਦਾ ਨਹੀਂ ਪੱਲੇ। ਵੇਲਾ ਦੁੱਖਾਂ ਦਾ ਬੇਸ਼ੱਕ ਹੋਵੇ, ਓ ਕਦੀ ਯਾਰ ਦੀ ਨਾ ਅੱਖ ਰੋਵੇ। ਓ ਦਿਲ ਦੀਆਂ ਖੁਸ਼ੀਆਂ ਤੇ ਰੱਬਾ ਮਾਹੀਏ ਦਾ ਹੱਕ ਹੋਵੇ। ਬੁੱਲਾਂ ਦੇ ਨਾਂ ਆਉਂਦਾ ਏ, ਦਿਲ ਵਿੱਚ ਥਾਂ ਆਉਂਦਾ ਏ। ਬੁੱਲਾਂ ਦੇ ਨਾਂ ਆਉਂਦਾ ਏ, ਦਿਲ ਵਿੱਚ ਥਾਂ ਆਉਂਦਾ ਏ। ਦੂਰ ਘਰੋਂ ਆਉਂਦਾ ਏ, ਨਾ ਸਭ ਕੁਛ ਥਾਂ ਆਉਂਦਾ ਏ। ਮਾਹੀ ਦਾ ਮਾਹੀ ਦਾ, ਸੋਹਣੇ ਦਾ ਸੋਹਣੇ ਦਾ, ਮਾਹੀ ਦਾ ਮਾਹੀ ਦਾ, ਸੋਹਣੇ ਦਾ ਸੋਹਣੇ ਦਾ, ਮਾਹੀ ਦਾ ਮਾਹੀ ਦਾ, ਸੋਹਣੇ ਦਾ ਮਾਹੀ, ਮਾਹੀ ਦਾ ਮਾਹੀ ਦਾ ਮਾਹੀ ਦਾ, ਸੋਹਣੇ ਦਾ ਸੋਹਣੇ ਦਾ, ਮਾਹੀ ਦਾ ਮਾਹੀ ਦਾ, ਸੋਹਣੇ ਦਾ ਸੋਹਣੇ ਦਾ।
ਵਾਹ ਜੀ ਵਾਹ, ਕਿਆ ਕਿਆ ਬਾ ਕਮਾਲ ਆਵਾਜ਼ ਹੈ ਮੁੰਡੇ ਦੀ। ਸੋ ਬਹੁਤ ਵਧੀਆ ਆਵਾਜ਼ ਹੈ ਮੁੰਡੇ ਦੀ। ਯੁਵਰਾਜ, ਉਹ ਛੋਟਾ ਛੋਟਾ ਭਰਾ?
ਹਾਂਜੀ, ਛੋਟਾ ਬ੍ਰਦਰ ਹੈ ਅਤੇ ਇਹੀ ਸਪੋਰਟ ਕਰਵਾਉਂਦਾ ਤਬਲੇ ਦੇ ਵਿੱਚ ਮੇਰੀ।
ਵਾਹ ਜੀ ਵਾਹ, ਬਹੁਤ ਵਧੀਆ। ਕੀ ਨਾਮ ਆ ਛੋਟੇ ਤੇਰਾ?
ਜੀ ਜਸਰਾਜ।
ਜਸਰਾਜ, ਬਹੁਤ ਵਧੀਆ ਤਬਲਾ ਵਜਾਉਂਦਾ। ਅੱਛਾ ਯੁਵਰਾਜ ਜੀ, ਮੈਂ ਤੁਸੀਂ ਵਾਇਸ ਆਫ ਪੰਜਾਬ ਵਿੱਚ ਵੀ ਗਏ ਸੀਗੇ, ਸੀਜ਼ਨ 8 ਵਿੱਚ ਗਏ ਸੀਗੇ, ਅਤੇ ਫਿਰ ਉੱਥੇ ਕਿਹੜੇ ਕਿਹੜੇ ਜੱਜ ਸੀਗੇ ਤੁਹਾਡੇ ਸਾਹਮਣੇ?
ਹਾਂਜੀ। ਅਤੇ ਉੱਥੇ ਜੇ ਉਸਤਾਦ ਸਚਿਨ ਅਹੂਜਾ ਜੀ ਅਤੇ ਅਮਨ ਨੂਰੀ ਮੈਮ ਸੀਗੇ ਅਤੇ ਵੀਰ ਸਿੰਘ ਸਰ ਸੀਗੇ ਜੀ।
ਜੀ। ਇੰਨੇ ਵਧੀਆ ਉਸਤਾਦ ਜੱਜ ਸੀਗੇ ਅਤੇ ਤੁਸੀਂ ਗਏ ਹੋ, ਉਮਰ ਵੀ ਛੋਟੀ ਸੀ, ਤਾਂ ਤੁਹਾਨੂੰ ਘਬਰਾਹਟ ਨਹੀਂ ਹੋਈ ਏਡੇ ਵੱਡੇ ਪਲੇਟਫਾਰਮ 'ਤੇ ਗਏ?
ਹਾਂਜੀ, ਸ਼ੁਰੂ ਸ਼ੁਰੂ ਤੋਂ ਮੈਨੂੰ ਜਦੋਂ ਮੈਂ ਆਡੀਸ਼ਨ ਪਾਸ ਕੀਤਾ, ਮੈਗਾ ਆਡੀਸ਼ਨ ਪਾਸ ਕਰਦਾ ਸੀ ਨਾ, ਉਦੋਂ ਮੈਨੂੰ ਥੋੜ੍ਹੀ ਥੋੜ੍ਹੀ ਘਬਰਾਹਟ ਹੋਈ ਸੀ। ਇਸ ਤੋਂ ਬਾਅਦ ਹੌਲੀ ਹੌਲੀ ਘਬਰਾਹਟ ਦੂਰ ਹੋ ਗਈ ਸਟੂਡੀਓ ਰਾਊਂਡ 'ਚ ਜਦੋਂ ਮੈਂ ਪਹੁੰਚਿਆ।
ਕਹਿੰਦਾ ਮਤਲਬ ਜਦੋਂ ਸਾਰੇ ਆਪਣੇ ਆਪ ਆਪਣੇ ਵਰਗੇ ਲੱਗਣ ਲੱਗ ਗਏ, ਤੁਹਾਨੂੰ ਪਿਆਰ ਦੇਣ ਲੱਗ ਗਏ, ਹੈ ਨਾ, ਤੁਹਾਨੂੰ ਘਬਰਾਹਟ ਦੂਰ ਹੋਣ ਲੱਗ ਗਈ।
ਹਾਂਜੀ, ਉਦੋਂ ਘਬਰਾਹਟ ਦੂਰ ਹੋ ਗਈ ਸੀ।
ਅਤੇ ਤੁਸੀਂ ਉਸ ਵਕਤ ਮੈਂ ਤੁਹਾਡਾ ਉਹ ਗੀਤ ਸੁਣਿਆ ਸੀਗਾ, ਤੁਸੀਂ ਜਦੋਂ ਮੈਡਮ ਅਮਨ ਨੂਰ ਜੀ ਰੋ ਪਏ ਸੀਗੇ, ਸਿਕੰਦਰ ਸਾਹਿਬ ਦਾ ਗੀਤ ਸੁਣਾਇਆ ਸੀਗਾ, ਪਲੀਜ਼ ਉਹ ਅੱਗੇ ਇੱਕ ਗੀਤ ਸੁਣਾ ਦਿਓ।
ਹਾਂਜੀ ਜੀ, ਸੁਣਾ ਦਿੰਦੇ ਜੀ।
ਵੈਸੇ ਤਾਂ ਉਸਤਾਦ ਸਰਦੂਲ ਸਿਕੰਦਰ ਸਾਹਿਬ ਜੀ ਨੂੰ ਬਹੁਤ ਜ਼ਿਆਦਾ ਔਖਾ ਗਾਉਣਾ ਅਤੇ ਮੈਂ ਕੋਸ਼ਿਸ਼ ਕਰਦਾ ਜੀ। ਬੇਵਸ ਆ ਸਾਡਾ ਵਸ ਨਹੀਂ ਚੱਲਦਾ, ਬੇਵਸ ਆ ਸਾਡਾ ਵਸ ਨਹੀਂ ਚੱਲਦਾ, ਤੇ ਕੀ ਆ ਸਾਡਾ ਖੋਣਾ। ਹਾਏ ਮਾੜੇ ਦਾ ਕੀ ਜ਼ੋਰ ਮੁਹੰਮਦ, ਉਹਨੇ ਨਸ ਜਾਣਾ ਜਾਂ ਰੋਣਾ, ਉਹਨੇ ਨਸ ਜਾਣਾ ਜਾਂ ਰੋਣਾ। ਪਤਾ ਲੱਗ ਜੇਗਾ ਤੈਨੂੰ, ਪਤਾ ਲੱਗ ਜੇਗਾ ਤੈਨੂੰ, ਪਤਾ ਲੱਗ ਜੇਗਾ ਤੈਨੂੰ, ਤੂੰ ਗਮ ਢੋ ਕੇ ਤਾਂ ਵੇਖੀ, ਕਦੇ ਸਾਡੇ ਵਾਂਗੂ ਕੱਲਾ ਬਹਿ ਕੇ ਰੋ ਕੇ ਤਾਂ ਵੇਖੀ, ਕਦੇ ਸਾਡੇ ਵਾਂਗੂ ਕੱਲਾ ਬਹਿ ਕੇ ਰੋ ਕੇ ਤਾਂ ਵੇਖੀ, ਕਦੇ ਸਾਡੇ ਵਾਂਗੂ ਕੱਲਾ ਬਹਿ ਕੇ ਰੋ ਕੇ ਤਾਂ ਵੇਖੀ।
ਕਿਆ ਬਾਤ ਆ, ਮੁੰਡੇ ਨੇ ਮੈਨੂੰ ਇਮੋਸ਼ਨਲ ਕਰਤਾ, ਜਿੰਦਾ ਰਹਿ। ਬਹੁਤ ਵਧੀਆ ਗੀਤ ਗਾਇਆ। ਤੇ ਯੁਵਰਾਜ, ਜੇ ਆਪਾਂ ਹੁਣ ਤੁਹਾਡੀ ਤੁਸੀਂ ਵਾਪਸ ਆਏ ਹੋ ਜਦੋਂ, ਤੁਹਾਡੀ ਕਿਸੇ ਨੇ ਬਾਂਹ ਨਹੀਂ ਫੜੀ ਦੁਬਾਰਾ ਤੁਹਾਨੂੰ? ਫਿਰ ਕਾਲ ਨਹੀਂ ਆਈ ਕਿਤੇ ਰਾਊਂਡ 'ਤੇ ਵੀ ਤੁਸੀਂ ਦੁਬਾਰਾ ਆਓ?
ਨਹੀਂ ਨਹੀਂ ਜੀ, ਕਾਲ ਵਗੈਰਾ ਤਾਂ ਮਤਲਬ ਕਿ ਉਹਨਾਂ ਦੇ ਕੋਈ ਨਹੀਂ ਆਈ। ਅਤੇ ਵੈਸੇ ਮੈਨੂੰ ਕਾਲਸ ਆਉਂਦੀਆਂ ਕਿ ਯੁਵਰਾਜ ਤੇਰਾ ਸੌਂਗ ਕਰਦੇ ਆ ਜੋ ਹੈ ਨਾ, ਮਤਲਬ ਕਿ ਕੰਪਨੀ 'ਚੋਂ ਕਾਲ ਆਉਂਦੀ ਹੈ, ਮਤਲਬ ਕਿ ਸਟੂਡੀਓ 'ਚੋਂ ਜਾਂ ਹੈ ਨਾ ਕਿਸੇ ਤੋਂ, ਅਤੇ ਸਪੋਰਟ ਮਿਲਦੀ ਹੈ। ਇੱਕ ਹੈਗੇ ਵੀਰ ਜੀ ਸਾਡੇ ਬਹੁਤ ਸਤਿਕਾਰਯੋਗ ਕੈਲੀਫੋਰਨੀਆ ਤੋਂ, ਅਤੇ ਧਰਮਪ੍ਰੀਤ ਵੀਰ ਜੀ ਉਹਨਾਂ ਦਾ ਨਾਮ ਹੈ ਅਤੇ ਬਹੁਤ ਅੱਛੇ ਮਤਲਬ ਕਿ ਪੁਰਾਣੇ ਸਿੰਗਰਾਂ ਨੂੰ ਸੁਣਦੇ, ਉਹਨਾਂ ਨੂੰ ਮਤਲਬ ਕਿ ਸੁਣਨਾ ਪਸੰਦ ਹੈ ਅਤੇ ਮੈਂ ਉਹਨਾਂ ਨੂੰ Song ਭੇਜ ਦਿੰਦਾ ਅਤੇ ਮੇਰੀ ਸਪੋਰਟ ਕਰਦੇ ਹੁੰਦੇ ਜੀ ਉਹ, ਅਤੇ ਹੋਰ ਵੀ ਬਹੁਤ ਜਣੇ ਆ ਜਿਹੜੇ ਮੇਰੀ ਸਪੋਰਟ ਕਰਦੇ।
ਹੂੰ ਹੂੰ ਨਹੀਂ, ਜੇ ਆਪਾਂ ਗੱਲ ਕਰੀਏ ਤੁਹਾਡੀ ਸਪੋਰਟ, ਕਿਸੇ ਨੇ ਤੁਹਾਡਾ ਅੱਜ ਤੱਕ ਗੀਤ ਰਿਕਾਰਡ ਕੀਤਾ, ਇਸ ਤਰ੍ਹਾਂ ਦੀ ਕੋਈ ਸਪੋਰਟ ਕੀਤੀ ਹੈ ਕੋਈ, ਜਾਂ ਤੁਹਾਡੀ ਫਾਈਨੈਂਸ਼ੀਅਲੀ ਤੌਰ 'ਤੇ ਸਪੋਰਟ ਕੀਤੀ ਹੋਵੇ ਜਾਂ ਤੁਹਾਡੇ ਗੀਤ ਰਿਕਾਰਡ ਬਾਰੇ ਕੀਤਾ ਹੋਵੇ?
ਜੀ ਨਹੀਂ ਨਹੀਂ, ਕੋਈ ਨਹੀਂ ਸਪੋਰਟ ਕੀਤੀ ਅਜੇ ਤੱਕ, ਇੱਦਾਂ ਨਹੀਂ ਕਿਸੇ ਨੇ ਸਪੋਰਟ ਕੀਤੀ।
ਅੱਛਾ ਅੱਛਾ। ਯੁਵਰਾਜ ਜੀ, ਜਿਵੇਂ ਹੁਣ ਤੁਹਾਨੂੰ ਪਤਾ ਹੈ ਵੀ ਸ਼ਹੀਦੀ ਦਿਹਾੜੇ ਚੱਲਦੇ ਆ, ਹੈ ਨਾ, ਅਤੇ ਤੁਸੀਂ ਗੁਰਸਿੱਖ ਪਰਿਵਾਰ ਹੋ ਅਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਕੋਈ ਸ਼ਹੀਦੀ ਦਿਹਾੜੇ 'ਤੇ ਕੋਈ ਗੁਰੂ ਸਾਹਿਬ ਦਾ ਕੋਈ ਇਸ ਤਰ੍ਹਾਂ ਦਾ ਕੋਈ ਗੀਤ ਸੁਣਾਓ।
ਹਾਂਜੀ। ਹਾਂਜੀ ਹਾਂਜੀ, ਅਤੇ ਮੇਰੇ ਨਾ ਇੱਕ ਫਾਦਰ ਸਾਹਿਬ ਜੀ ਦਾ Song ਲਿਖਿਆ ਸੀ।
ਹੂੰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਕ ਪੋ ਮਹੀਨਾ ਠੰਡ ਕੜਕਦੀ, ਪਿਆ ਆਨੰਦਪੁਰ ਛੱਡਣਾ। ਖਾ ਕੇ ਕਸਮਾਂ ਕੁਰਾਨ ਦੀਆਂ, ਸੂਬੇ ਨੇ ਕਰਤਾ ਹਮਲਾ। ਲਾਲ ਗੁਰੂ ਦੇ ਲਾਲ ਗੁਰੂ ਦੇ ਨਾਲੋਂ ਵਿਛੜੇ, ਪੈ ਗਈਆਂ ਅੰਤ ਜੁਦਾਈਆਂ ਨੇ। ਜਦ ਉਤਰਿਆ ਧਰਤੀ ਆਨੰਦਪੁਰ ਦੀ, ਅੱਖੀਆਂ ਨੇ ਝੜੀਆਂ ਲਾਈਆਂ ਨੇ। ਜਦ ਉਤਰਿਆ ਧਰਤੀ ਸਰਹੰਦ ਦੀ, ਅੱਖੀਆਂ ਨੇ ਝੜੀਆਂ ਲਾਈਆਂ ਨੇ। ਹਾਏ ਵਾਹਿਗੁਰੂ।
ਵਾਹ ਜੀ ਵਾਹ, ਕਿੰਨੀ ਪਿਆਰੀ ਅਤੇ ਸੁਰੀਲੀ ਆਵਾਜ਼ ਆ ਯੁਵਰਾਜ ਦੀ। ਸੋ ਸਾਡੀ ਇਸ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਹੈ ਕਿ ਇਸ ਬੱਚੇ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ, ਇਹਦੀ ਇੰਟਰਵਿਊ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਬੱਚੇ ਨੂੰ ਵਧੀਆ ਮੁਕਾਮ ਹਾਸਲ ਹੋ ਸਕੇ। ਯੁਵਰਾਜ ਜੀ, ਜਾਂਦੇ ਜਾਂਦੇ ਤੁਸੀਂ ਆਪਣਾ ਨੰਬਰ ਦੱਸ ਦਿਓ ਸਾਡੇ ਚੈਨਲ ਨੂੰ।
ਹਾਂਜੀ ਹਾਂਜੀ, ਅਤੇ ਬਹੁਤ ਬਹੁਤ ਧੰਨਵਾਦ ਵੀ ਜੀ ਤੁਹਾਡਾ ਵੀ, ਅਤੇ ਸਾਰੇ ਤੁਸੀਂ ਸਪੋਰਟ ਵੀ ਕਰਿਓ। ਅਤੇ ਮੇਰੇ ਜਿਹੜੇ ਇੰਸਟਾਗ੍ਰਾਮ ਚੈਨਲ ਆ, ਫੇਸਬੁੱਕ ਚੈਨਲ ਆ, YouTube channel ਆ, ਸਾਰੇ ਜਣੇ ਸਪੋਰਟ ਕਰਿਓ। ਜਿਹੜੇ ਇੰਸਟਾਗ੍ਰਾਮ ਚੈਨਲ ਦਾ ਨਾਮ ਹੈ ਜੀ ਸਿੰਗਰ ਯੁਵਰਾਜ ਮੁੱਦਕੀ, ਫੇਸਬੁੱਕ ਦਾ ਵੀ ਇਹੀ ਹੈ, ਅਤੇ YouTube ਦੇ ਜਿਹੜਾ ਮੇਰਾ ਚੈਨਲ ਆ ਉਹਦਾ ਨਾਮ ਹੈ ਜੀ ਸੂਫੀ ਸਰਤਾਜ ਯੁਵਰਾਜ ਮੁੱਦਕੀ। ਤੁਸੀਂ ਇਸ ਨੂੰ ਵੀ ਜ਼ਰੂਰ ਸਪੋਰਟ ਕਰਿਓ।
ਅਤੇ ਮੇਰਾ ਫੋਨ ਨੰਬਰ ਹੈ ਜੀ 9915965714, 9915965714, ਅਤੇ ਸਪੋਰਟ ਜ਼ਰੂਰ ਕਰਿਓ। Thank you ਵੀਰ ਜੀ ਤੁਹਾਡਾ ਬਹੁਤ ਬਹੁਤ।
ਸੋ ਤੁਸੀਂ ਦੇਖਦੇ ਸੀ Punjab Aab Tak. ਸਾਡੇ ਵੀ ਇਸ ਚੈਨਲ ਰਾਹੀਂ, ਮਾਧਿਅਮ ਰਾਹੀਂ ਬੇਨਤੀ ਹੈ ਕਿ ਇਸ ਬੱਚੇ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਮੈਂ ਪੱਤਰਕਾਰ ਜਗਰੂਪ ਸਿੰਘ ਮਾਨ, ਕੈਮਰਾ ਪਰਸਨ ਪ੍ਰਹਲਾਦ ਵਰਮਾ ਜੀ, ਤਲਵੰਡੀ ਭਾਈ।